ਅੱਜ ਆਪਾਂ ਬਣਾਵਾਂਗੇ ਨਾਰੀਅਲ ਦੇ ਲੱਡੂ, ਜੋ ਕਿ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੇ ਨੇ। ਹਲਵਾਈ Style ਬਣਾਵਾਂਗੇ। ਜੋ ਹਲਵਾਈ ਇੱਥੇ ਟ੍ਰਿਕ ਵਰਤਦੇ ਨੇ, ਆਪਾਂ ਵੀ ਅੱਜ ਉਹੀ ਟ੍ਰਿਕ ਵਰਤਾਂਗੇ, ਜਿਸ ਦੇ ਨਾਲ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੇ ਆ। ਮੈਂ ਕੁਲਵੰਤ kk bassi channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ। ਚਲੋ ਇਹ ਸੌਫਟ ਸੌਫਟ ਨਾਰੀਅਲ ਦੇ ਲੱਡੂ ਬਣਾਉਣੇ ਆਪਾਂ ਸ਼ੁਰੂ ਕਰਦੇ ਹਾਂ। ਦੋ ਕੌਲੀਆਂ ਆਪਾਂ ਇੱਥੇ ਨਾਰੀਅਲ ਦੇ ਬੁਰਾਦੇ ਦੀਆਂ ਲਈਆਂ ਨੇ। ਗੈਸ ਤੇ ਆਪਾਂ ਹੁਣ ਇੱਕ ਪੈਨ ਰੱਖ ਲੈਂਦੇ ਹਾਂ। ਇੱਕ ਚਮਚ ਆਪਾਂ ਵਿੱਚ ਘਿਓ ਦਾ ਪਾਵਾਂਗੇ। ਘਿਓ ਨੂੰ ਚੰਗੀ ਤਰ੍ਹਾਂ ਨਾਲ ਮੈਲਟ ਹੋਣ ਦੇਵਾਂਗੇ। ਹੁਣ ਆਪਾਂ ਇਹਦੇ ਵਿੱਚ ਨਾਰੀਅਲ ਦਾ ਬੁਰਾਦਾ ਪਾ ਦਾਂਗੇ। ਨਾਰੀਅਲ ਦੇ ਬੁਰਾਦੇ ਨੂੰ ਆਪਾਂ ਚੰਗੀ ਤਰ੍ਹਾਂ ਨਾਲ ਭੁੰਨ ਲੈਣਾ ਆ। ਇਹ 1.5-2 ਮਿੰਟ ਦੇ ਵਿੱਚ ਹੀ ਭੁੰਨ ਕੇ ਤਿਆਰ ਹੋ ਜਾਂਦਾ ਏ। ਗੈਸ ਨੂੰ ਆਪਣਾ ਸਲੋ ਕਰ ਲੈਣਾ ਆ। ਜ਼ਿਆਦਾ ਤੇਜ਼ ਅੱਗ ਤੇ ਨਹੀਂ ਇਹਨੂੰ ਪਕਾਉਣਾ, ਬਿਲਕੁਲ ਹਲਕੀ ਅੱਗ ਤੇ ਹੀ ਪਕਾਉਣਾ ਆਪਾਂ ਇਹਨੂੰ। ਆਪਣਾ ਭੁੱਜ ਗਿਆ ਏ, ਹਲਕੀ ਹਲਕੀ ਖੁਸ਼ਬੂ ਆਉਣ ਲੱਗ ਪਈ ਏ ਵਿੱਚੋਂ। ਇਸ ਦਾ ਆਪਾਂ ਕਲਰ ਬਿਲਕੁਲ ਵੀ ਚੇਂਜ ਨਹੀਂ ਹੋਣ ਦੇਣਾ। ਇਹ 10 ਤੋਂ 15 ਮਿੰਟ ਦੇ ਵਿੱਚ ਵਿੱਚ ਬਣ ਕੇ ਤਿਆਰ ਹੋ ਜਾਂਦੇ ਨੇ। ਹੁਣ ਆਪਾਂ ਇਹਦੇ ਵਿੱਚ ਦੁੱਧ ਪਾ ਦਾਂਗੇ। ਆਪਾਂ ਦੋ ਕੌਲੀਆਂ ਇਹ ਵਾਲੀਆਂ ਨਾਰੀਅਲ ਦੇ ਬੁਰਾਦੇ ਦੀਆਂ ਲਈਆਂ ਸੀ ਤੇ ਇੱਕ ਕੌਲੀ ਆਪਾਂ ਦੁੱਧ ਦੀ ਪਾਵਾਂਗੇ। ਮਿਕਸ ਕਰ ਲਾਂਗੇ। ਦੇਖੋ, ਬੁਰਾਦੇ ਦਾ ਬਿਲਕੁਲ ਵੀ ਕਲਰ ਚੇਂਜ ਨਹੀਂ ਹੋਇਆ, ਬਹੁਤ ਸੋਹਣੀ ਖੁਸ਼ਬੂ ਆ ਰਹੀ ਹੈ ਵਿੱਚੋਂ। ਚੰਗੀ ਤਰ੍ਹਾਂ ਨਾਲ ਆਪਾਂ ਇਹਨੂੰ ਮਿਕਸ ਕਰ ਲਾਂਗੇ। ਇਹਦੇ ਵਿੱਚ ਖੰਡ ਪਾ ਦਾਂਗੇ। ਇੱਕ ਕੌਲੀ ਆਪਾਂ ਖੰਡ ਦੀ ਲਈ ਹੈ। ਮਿਕਸ ਕਰ ਲਾਂਗੇ ਆਪਾਂ ਇਹਨੂੰ ਵੀ। ਇਹ ਬਹੁਤ ਹੀ ਸਵਾਦ ਬਣ ਕੇ ਤਿਆਰ ਹੁੰਦੇ ਨੇ।
ਤੇ ਚੀਨੀ ਆਪਣੀ ਬਿਲਕੁਲ ਮੈਲਟ ਹੋ ਗਈ ਆ। ਤੁਸੀਂ ਆਪਣੇ ਹਿਸਾਬ ਦੇ ਨਾਲ ਲੈ ਸਕਦੇ ਹੋ, ਵੱਧ ਖਾਣਾ ਪਸੰਦ ਕਰਦੇ ਹੋ ਜਾਂ ਘੱਟ ਖਾਣਾ ਪਸੰਦ ਕਰਦੇ ਹੋ, ਉਸ ਹਿਸਾਬ ਨਾਲ ਚੀਨੀ ਲੈਣੀ ਹੈ ਤੁਸੀਂ। ਇੱਕ ਬਿਲਕੁਲ ਢੋਅ ਦੀ ਫੋਮ ਵਿੱਚ ਆਉਣ ਲੱਗ ਪਿਆ ਹੈ। ਹਜੇ ਆਪਾਂ ਥੋੜ੍ਹਾ ਜਿਹਾ ਹੋਰ ਪਕਾਵਾਂਗੇ, ਜਿੰਨਾ ਚੱਕ ਕੇ ਪੈਨ ਨੂੰ ਛੱਡ ਨਹੀਂ ਦਿੰਦਾ ਉਨੀ ਦੇਰ ਤੱਕ ਹਜੇ ਆਪਾਂ ਪਕਾਵਾਂਗੇ। ਫਲੇਮ ਨੂੰ ਬਿਲਕੁਲ ਘੱਟ ਰੱਖਣਾ ਹੈ, ਤੇਜ਼ ਅੱਗ 'ਤੇ ਨਹੀਂ ਪਕਾਉਣਾ। ਖੰਡ ਆਪਣੀ ਬਿਲਕੁਲ ਮੈਲਟ ਹੋ ਗਈ ਹੈ ਵਿੱਚ, ਬਹੁਤ ਸੋਹਣਾ ਬਣ ਕੇ ਤਿਆਰ ਹੋ ਗਿਆ ਹੈ, ਇੱਕਦਮ ਸਮੂਥ ਹੋ ਗਿਆ ਹੈ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ, ਮੈਂ 3 ਚਮਚ ਮਿਲਕ ਪਾਊਡਰ ਦੇ ਲਏ ਨੇ। ਇਹਨੂੰ ਵੀ ਚੰਗੀ ਤਰ੍ਹਾਂ ਨਾਲ ਆਪਾਂ ਮਿਕਸ ਕਰ ਲੈਣਾ ਆ। ਮਿਲਕ ਪਾਊਡਰ ਪਾਉਣ ਨਾਲ ਬਿਲਕੁਲ ਜਿੱਦਾਂ ਹਲਵਾਈ ਬਣਾਉਂਦੇ ਨੇ ਨਾ, ਬਿਲਕੁਲ ਉਹੀ ਟੇਸਟ ਆਏਗਾ ਵਿੱਚੋਂ। ਬਿਲਕੁਲ ਆਪਾਂ ਚੰਗੀ ਤਰ੍ਹਾਂ ਨਾਲ ਇਹਨੂੰ ਮਿਕਸ ਕਰ ਲੈਣਾ ਪਾਊਡਰ ਨੂੰ। ਰੱਖਿਆ ਹੁੰਦਾ ਨਾ, ਉੱਤੇ ਮਲਾਈ ਆਈ ਹੁੰਦੀ ਆ, ਤੁਸੀਂ ਉਹ ਵੀ ਪਾ ਸਕਦੇ ਹੋ। ਉਸ ਦੇ ਨਾਲ ਵੀ ਬਹੁਤ ਵਧੀਆ ਬਣ ਕੇ ਤਿਆਰ ਹੁੰਦਾ ਹੈ, ਬਹੁਤ ਵਧੀਆ ਟੇਸਟ ਆਉਂਦਾ ਹੈ। ਢੋਅ ਆਪਣਾ ਬਣ ਕੇ ਬਿਲਕੁਲ ਰੈਡੀ ਹੈ। ਹੁਣ ਆਪਾਂ ਗੈਸ ਦੀ ਫਲੇਮ ਨੂੰ ਬੰਦ ਕਰ ਦਿੰਨੇ ਆ। ਬਿਲਕੁਲ ਬਣ ਕੇ ਤਿਆਰ ਹੋ ਗਿਆ ਹੈ। ਹੁਣ ਆਪਾਂ ਇਹਨੂੰ ਪਲੇਟ ਵਿੱਚ ਕੱਢ ਲੈਂਦੇ ਹਾਂ ਥੋੜ੍ਹਾ ਠੰਡਾ ਹੋਣ ਵਾਸਤੇ। ਥੋੜ੍ਹੀ ਦੇਰ ਲਈ ਆਪਾਂ ਇਹਨੂੰ ਠੰਡਾ ਹੋਣ ਦੇਵਾਂਗੇ। ਥੋੜ੍ਹਾ ਜਿਹਾ ਆਪਾਂ ਇਹਨੂੰ ਫੈਲਾ ਦਿੰਨੇ ਹਾਂ ਤਾਂ ਕਿ ਜਲਦੀ ਠੰਡਾ ਹੋ ਜਾਏ। ਹੁਣ ਆਪਾਂ ਇਹਦੇ ਲੱਡੂ ਵੱਟ ਲਾਂਗੇ। ਥੋੜ੍ਹਾ ਠੰਡਾ ਹੋ ਗਿਆ ਹੈ, ਬਿਲਕੁਲ ਠੰਡਾ ਨਹੀਂ ਕਰਨਾ, ਥੋੜ੍ਹਾ ਜਿੰਨਾ ਕੁ ਹੱਥ ਨੂੰ ਆਪਾਂ ਛੂਹ ਸਕੀਏ ਓਨਾ ਕੁ ਠੰਡਾ ਕਰਨਾ ਹੈ। ਹੁਣ ਆਪਾਂ ਇਹਦੇ ਲੱਡੂ ਬਣਾ ਲੈਂਦੇ ਹਾਂ। ਮੈਂ ਇੱਥੇ ਇੱਕ ਚਮਚ ਲਿਆ ਹੈ, ਚਮਚ ਦੀ ਸਹਾਇਤਾ ਨਾਲ ਬਣਾਵਾਂਗੀ ਤਾਂ ਕਿ ਸਾਰੇ ਲੱਡੂ ਇੱਕੋ ਜਿਹਾ ਬਣ ਕੇ ਤਿਆਰ ਹੋਣਗੇ।
ਸਾਰੇ ਲੱਡੂ ਆਪਾਂ ਬਣਾ ਕੇ ਤਿਆਰ ਕਰ ਲੈਣੇ ਆ। ਇਹ ਰੈਸਪੀ ਝਟਪਟ ਬਣ ਜਾਂਦੀ ਹੈ, 10-15 ਮਿੰਟਾਂ ਵਿੱਚ ਬਣ ਕੇ ਤਿਆਰ ਹੋ ਜਾਂਦੀ ਹੈ। ਕੋਈ ਵੀ ਬਣਾ ਸਕਦਾ ਹੈ, ਬਹੁਤ ਆਸਾਨ ਹੈ। ਸਾਰੇ ਲੱਡੂ ਆਪਾਂ ਤਿਆਰ ਕਰ ਲਾਂਗੇ ਬਣਾ ਕੇ। ਲੱਡੂ ਆਪਾਂ ਥੋੜ੍ਹੇ ਵੱਟ ਲਏ ਨੇ, ਮੈਂ ਪਹਿਲਾਂ ਛੋਟੀ ਪਲੇਟ ਸੀ, ਹੁਣ ਵੱਡੀ ਪਲੇਟ ਵਿੱਚ ਟ੍ਰਾਂਸਫਰ ਕਰ ਲਏ ਨੇ। ਆਪਾਂ ਇੱਕ ਕੌਲੀ ਵਿੱਚ ਬੈਟਰ ਲਿਆ, ਇਹਦੇ ਵਿੱਚ ਥੋੜ੍ਹਾ ਆਪਾਂ ਗ੍ਰੀਨ ਕਲਰ ਪਾਵਾਂਗੇ। ਮਿਕਸ ਕਰ ਲਾਂਗੇ ਇਹਨੂੰ ਚੰਗੀ ਤਰ੍ਹਾਂ। ਗ੍ਰੀਨ ਵਾਲਾ ਆਪਾਂ ਤਿਆਰ ਕਰ ਲਿਆ ਹੈ। ਇਹ ਜਿਹੜਾ ਬਾਕੀ ਹੈ ਆਪਾਂ ਇਸ ਕੌਲੀ ਵਿੱਚ ਪਾ ਲਾਂਗੇ। ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਯੈਲੋ ਕਲਰ ਪਾਵਾਂਗੇ, ਜੋ ਲੱਡੂਆਂ ਵਿੱਚ ਪਾਇਆ ਜਾਂਦਾ ਹੈ। ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਨਾਲ ਮਿਕਸ ਕਰ ਲੈਣਾ ਹੈ। ਦੋਨੋਂ ਕਲਰ ਦੇ ਆਪਾਂ ਬਣਾ ਕੇ ਤਿਆਰ ਕਰ ਲਏ ਨੇ, ਕਿੰਨੇ ਵਧੀਆ ਕਲਰ ਲੱਗਦੇ ਨੇ। ਹੁਣ ਆਪਾਂ ਇਹਨਾਂ ਦੇ ਵੀ ਲੱਡੂ ਬਣਾ ਲਾਂਗੇ। ਲੱਡੂ ਆਪਣੇ ਬਣ ਕੇ ਸਾਰੇ ਤਿਆਰ ਨੇ। ਹੁਣ ਆਪਾਂ ਇਹਨਾਂ ਨੂੰ ਨਾਰੀਅਲ ਦੇ ਨਾਲ ਉੱਪਰੋਂ ਕੋਟ ਕਰ ਲੈਂਦੇ ਹਾਂ ਇੱਕ ਵਾਰੀ ਫਿਰ, ਜੋ ਦੇਖਣ ਨੂੰ ਫਿਰ ਬਹੁਤ ਜ਼ਿਆਦਾ ਸੋਹਣੇ ਲੱਗਦੇ ਆ। ਸਾਰਿਆਂ ਨੂੰ ਆਪਾਂ ਉੱਪਰੋਂ ਕੋਟ ਕਰ ਲੈਣਾ ਆ ਨਾਰੀਅਲ ਦੇ ਬਰਾਦੇ ਨਾਲ।
ਨਾਰੀਅਲ ਦੇ ਲੱਡੂ ਬਿਲਕੁਲ ਬਣ ਕੇ ਤਿਆਰ ਹੈ, ਬਿਲਕੁਲ ਸੌਫਟ, ਰੂੰ ਵਰਗੇ, ਮੂੰਹ ਵਿੱਚ ਘੁਲ ਜਾਣ ਵਾਲੇ। ਕਿੰਨੇ ਸੌਫਟ ਹੈ, ਬਿਲਕੁਲ ਹਲਵਾਈ Style ਲੱਡੂ। ਕੀ ਤੁਸੀਂ ਵੀ ਖਾਣਾ ਪਸੰਦ ਕਰੋਗੇ? ਤਾਂ ਬਣਾਓ ਝਟਪਟ ਇਹਨਾਂ ਨੂੰ, 10-15 ਮਿੰਟ ਵਿੱਚ ਇਹ ਰੈਸਪੀ ਤਿਆਰ ਹੋ ਜਾਂਦੀ ਹੈ। ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ, ਮੇਰੇ ਚੈਨਲ kk bassi ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਤੇ ਸਬਸਕ੍ਰਾਈਬ ਕਰਨਾ। ਹੋਰ ਨਵੀਂ ਰੈਸਪੀ ਦੇ ਨਾਲ ਆਪਾਂ ਫਿਰ ਸ਼ਾਮਲ ਹੋਵਾਂਗੇ। Thank you, take care.